ਧੀਆਂ ਦੀ ਜਿਹੜੀ ਲੋਹੜੀ ਹੈ, ਅਸੀਂ ਅੱਜ ਬਾਰ੍ਹਵੀਂ ਧੀਆਂ ਦੀ ਲੋਹੜੀ ਮਨਾਈ ਹੈ। ਪਹਿਲਾਂ ਜਿਹੜੀ ਨੈਗੇਟਿਵਿਟੀ ਹੁੰਦੀ ਸੀ ਬੱਚਿਆਂ ਦੇ ਸੰਬੰਧ 'ਚ, ਕੁੜੀ ਤੇ ਮੁੰਡੇ ਦਾ ਇੱਕ ਫਰਕ ਗਿਣਿਆ ਜਾਂਦਾ ਸੀ, ਉਹਦੇ ਫਰਕ ਨੂੰ ਮਿਟਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੇ ਲਈ ਅਸੀਂ ਧੀਆਂ ਦੀ ਲੋਹੜੀ ਮਨਾਉਂਦੇ ਹਾਂ। ਉੱਚ ਵਿੱਦਿਆ ਨਾਲ ਸੰਬੰਧਿਤ ਬੱਚੀਆਂ ਜਿਹੜੀਆਂ ਉੱਚ ਵਿੱਦਿਆ 'ਚ ਹਾਈ ਕੁਆਲੀਫਿਕੇਸ਼ਨ ਔਰ ਜਿਹੜੀਆਂ ਬੱਚੀਆਂ ਗੇਮਾਂ 'ਚ ਪ੍ਰਾਪਤੀ ਕਰਦੀਆਂ, ਕੋਈ ਸਮਾਜਿਕ ਤੌਰ 'ਤੇ ਹੋਰ ਕੰਮਾਂ 'ਚ ਹਿੱਸਾ ਲੈਂਦੀਆਂ, ਉਹਨਾਂ ਬੱਚੀਆਂ ਨੂੰ ਅਸੀਂ ਇੱਥੇ ਸਟੇਜ 'ਤੇ ਸਨਮਾਨਿਤ ਕਰਦੇ। ਕਾਫੀ ਲੋਕਾਂ 'ਚ ਜਾਗਰਤੀ ਆਈ ਹੈ, ਫਿਰ ਵੀ ਕਿਤੇ ਨਾ ਕਿਤੇ ਇਹਨਾਂ ਪ੍ਰੋਗਰਾਮਾਂ ਦੀ ਕਾਫੀ ਲੋੜ ਹੈ, ਜਿਹੜਾ ਅਸੀਂ ਜਿਹੜੀ ਭੇਦਭਾਵ ਹੈ ਲੜਕੇ ਲੜਕੀ ਵਾਲਾ ਜਿਹੜਾ ਉਹ ਹੈ ਜਿਹੜਾ ਨਹੀਂ ਹੋਣਾ ਚਾਹੀਦਾ। ਤੇਈ ਜਿਹੜੀਆਂ ਨਵ ਬੱਚੀਆਂ ਨੂੰ ਅਸੀਂ ਜਿਹੜੇ ਕੱਪੜੇ ਹੈ ਉਹ ਦੇ ਕੇ ਜੀ ਆਇਆਂ ਕਿਹਾ, ਔਰ ਤਿੰਨ ਲੜਕੀਆਂ ਉੱਚ ਵਿੱਦਿਆ ਵਾਲੀਆਂ ਜਿਨ੍ਹਾਂ ਨੂੰ ਅਸੀਂ ਉਹਨਾਂ ਦੀ ਵਿੱਦਿਆ ਦੀ ਪ੍ਰਾਪਤੀ ਤੇ ਅਸੀਂ ਉਹਨਾਂ ਨੂੰ ਸਨਮਾਨ ਦਿੱਤਾ।
ਸੁਖਮਨੀ ਨੇਤਰਦਾਨ ਕਲੱਬ ਪਿੰਡ ਡੋਡ ਵੱਲੋਂ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਸਾਡੇ ਨਾਲ ਇਸ ਵਕਤ ਕਲੱਬ ਦੇ ਮੈਂਬਰ ਹਨ, ਆਓ ਗੱਲਬਾਤ ਕਰਦੇ ਹਾਂ। ਅਹ ਡਾਕਟਰ ਸਾਹਿਬ, ਅੱਜ ਜੋ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਅੱਜ, ਅਹ ਕੀ ਕਹਿਣਾ?
ਧੀਆਂ ਦੀ ਜਿਹੜੀ ਲੋਹੜੀ ਹੈ, ਅਸੀਂ ਅੱਜ ਬਾਰ੍ਹਵੀਂ ਧੀਆਂ ਦੀ ਲੋਹੜੀ ਮਨਾਈ ਹੈ। ਇਹਦੇ ਵਿੱਚ ਸਾਡਾ ਬੱਚਿਆਂ ਪ੍ਰਤੀ ਜਿਹੜੀ ਸਾਡੀ ਸੋਚ ਹੈ, ਪਹਿਲਾਂ ਜਿਹੜੀ ਨੈਗੇਟਿਵਿਟੀ ਹੁੰਦੀ ਸੀ ਬੱਚਿਆਂ ਦੇ ਸੰਬੰਧ 'ਚ, ਕੁੜੀ ਤੇ ਮੁੰਡੇ ਦਾ ਇੱਕ ਫਰਕ ਗਿਣਿਆ ਜਾਂਦਾ ਸੀ, ਉਹਦੇ ਫਰਕ ਨੂੰ ਮਿਟਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੇ ਲਈ ਅਸੀਂ ਧੀਆਂ ਦੀ ਲੋਹੜੀ ਮਨਾਉਂਦੇ ਹਾਂ। ਉਸ ਦੇ ਨਾਲ ਹੀ ਅਸੀਂ ਜਿਹੜੀਆਂ ਉੱਚ ਵਿੱਦਿਆ ਨਾਲ ਸੰਬੰਧਿਤ ਬੱਚੀਆਂ ਜਿਹੜੀਆਂ ਉੱਚ ਵਿੱਦਿਆ 'ਚ ਹਾਈ ਕੁਆਲੀਫਿਕੇਸ਼ਨ ਔਰ ਜਿਹੜੀਆਂ ਬੱਚੀਆਂ ਗੇਮਾਂ 'ਚ ਪ੍ਰਾਪਤੀ ਕਰਦੀਆਂ, ਕੋਈ ਸਮਾਜਿਕ ਤੌਰ 'ਤੇ ਹੋਰ ਕੰਮਾਂ 'ਚ ਹਿੱਸਾ ਲੈਂਦੀਆਂ, ਉਹਨਾਂ ਬੱਚੀਆਂ ਨੂੰ ਅਸੀਂ ਇੱਥੇ ਸਟੇਜ 'ਤੇ ਸਨਮਾਨਿਤ ਕਰਦੇ। ਇਸ ਤੋਂ ਅੱਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਲੜਕੀਆਂ ਪ੍ਰਤੀ ਜਿਹੜੀ ਸੋਚ ਹੈ ਉਹ ਬਦਲਣੀ ਚਾਹੀਦੀ ਹੈ। ਇੱਕ ਸਮਾਜ ਅੱਜ ਬਹੁਤ ਤਰੱਕੀ ਕਰ ਗਿਆ ਹੈ, ਸਾਡੀਆਂ ਸੋਚਾਂ ਜਿਹੜੀਆਂ ਉਹ ਪਿਛਾਂਹ ਖਿੱਚੂ ਹੈ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਕਾਫੀ ਲੋਕਾਂ 'ਚ ਜਾਗਰਤੀ ਆਈ ਹੈ, ਫਿਰ ਵੀ ਕਿਤੇ ਨਾ ਕਿਤੇ ਇਹਨਾਂ ਪ੍ਰੋਗਰਾਮਾਂ ਦੀ ਕਾਫੀ ਲੋੜ ਹੈ, ਜਿਹੜਾ ਅਸੀਂ ਜਿਹੜੀ ਭੇਦਭਾਵ ਹੈ ਲੜਕੇ ਲੜਕੀ ਵਾਲਾ ਜਿਹੜਾ ਉਹ ਹੈ ਜਿਹੜਾ ਨਹੀਂ ਹੋਣਾ ਚਾਹੀਦਾ।
ਅਹ ਕਿੰਨੇ ਬੱਚਿਆਂ ਨੂੰ ਅੱਜ ਅਹ ਤੁਸੀਂ ਅੱਜ ਇਹ ਕਾ- ਸਨਮਾਨਿਤ ਕਰ ਚੁੱਕੇ ਹੋ?
ਅੱਜ ਅਸੀਂ ਤੇਈ ਜਿਹੜੀਆਂ ਨਵ ਬੱਚੀਆਂ ਨੂੰ ਅਸੀਂ ਜਿਹੜੇ ਕੱਪੜੇ ਹੈ ਉਹ ਦੇ ਕੇ ਜੀ ਆਇਆਂ ਕਿਹਾ, ਔਰ ਤਿੰਨ ਲੜਕੀਆਂ ਉੱਚ ਵਿੱਦਿਆ ਵਾਲੀਆਂ ਜਿਨ੍ਹਾਂ ਨੂੰ ਅਸੀਂ ਉਹਨਾਂ ਦੀ ਵਿੱਦਿਆ ਦੀ ਪ੍ਰਾਪਤੀ ਤੇ ਅਸੀਂ ਉਹਨਾਂ ਨੂੰ ਸਨਮਾਨ ਦਿੱਤਾ।
ਔਰ ਇਹ ਸਨ ਜੋ ਕਲੱਬ ਦੇ ਅਹੁਦੇਦਾਰ ਹਨ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਜੋ ਅੱਜ ਦਾ ਇਹ ਸਮਾਗਮ ਪੂਰਾ ਸੁਖਮਨੀ ਨੇਤਰਦਾਨ ਕਲੱਬ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇੱਕ ਅੱਜ ਕਰਵਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਇੱਥੇ ਬੱਚਿਆਂ ਨੇ ਜੋ ਨਾਮ ਬੱਚਿਆਂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਕੈਮਰਾ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਪਿੰਡ ਡੋਡ।